Welcome to my channel vickystardaftriwala98.
ਹਾਂਜੀ ਦੋਸਤੋ, ਅੱਜ ਬਣਾ ਰਹੇ ਸੀ ਮਾਲ ਪੂੜੇ ਤੇ ਉਹਦੇ ਲਈ ਆਪਾਂ ਕਰਿਆ ਕੰਮ ਸਾਰਾ ਰੈਡੀ ਤੇ ਆਪਣਾ ਤਵਾ ਵੀ ਰੈਡੀ ਆ, ਤੇਲ ਵੀ ਰੈਡੀ ਆ ਤੇ ਹੁਣ ਇਹਦੇ ਪਾਵਾਂਗੇ ਆਪਾਂ ਭਾਈ ਮਾਲ ਪੂੜੇ ਵਾਲਾ ਜਿਹੜਾ ਆਪਣਾ ਪਲੈਟਰ ਹੈ ਉਹ। ਤਾਂ ਅੱਗੇ ਅੱਗੇ ਦੇਖਦੇ ਚੱਲੋ ਭਾਈ ਕੀ ਬਣਦਾ, ਫਿਰ ਬੜੀ ਘੈਂਟ ਜਿਹੀ ਬਣ ਕੇ ਨਿਕਲਦੇ। ਵੈਸੇ ਇਹ ਚੀਜ਼ਾਂ ਪੁਰਾਣੇ ਸਮੇਂ ਦੇ ਵਿੱਚ ਹੋਇਆ ਕਰਦੀ ਸੀ ਭਾਈ, ਹੈ ਨਾ। ਅੱਜ ਕੱਲ੍ਹ ਤਾਂ ਬਹੁਤ ਬਹੁਤ ਰੇਅਰ ਚਾਂਸ ਨੇ ਕਿ ਕਿਸੇ ਘਰ ਦੇ ਵਿੱਚ ਮਾਲ ਪੂੜੇ ਪੱਕਦੇ ਹੋਣਗੇ, ਹੈ ਨਾ। ਕਹਿ ਲਓ ਤੁਸੀਂ ਕਿ ਇਹ ਪੁਰਾਣੇ ਟਾਈਮ ਦੇ ਵਿੱਚ ਇੱਕ ਤਰ੍ਹਾਂ ਦੀ ਮਠਿਆਈ ਹੁੰਦੀ ਸੀਗੀ ਜਿਹੜੀ ਹਰ ਇੱਕ ਘਰ ਦੇ ਵਿੱਚ ਬਣਦੀ ਬਣਦੀ ਹੁੰਦੀ ਸੀ। ਦੂਜੀ ਗੱਲ ਕੀ ਹੋਇਆ ਕਰਦੀ ਸੀ ਭਾਈ, ਜਦੋਂ ਮੀਂਹ ਨਹੀਂ ਸੀ ਪਿਆ ਕਰਦੇ ਤਾਂ ਕੀ ਕਰਦੇ ਸੀਗੇ, ਜਿਹੜੇ ਜਵਾਕ ਵੀ ਹੁੰਦੇ ਸੀਗੇ ਨਾ, ਉਹ ਘਰਾਂ ਘਰਾਂ ਦੇ ਵਿੱਚ ਫਿਰ ਕੇ ਤੇ ਸਰ੍ਹੋਂ ਦਾ ਤੇਲ ਇਕੱਠਾ ਕਰ ਲੈਂਦੇ ਸੀਗੇ ਤੇ ਆਟਾ ਇਕੱਠਾ ਕਰਦੇ, ਸ਼ੱਕਰ ਜਾਂ ਗੁੜ ਇਕੱਠਾ ਕਰਦੇ ਹੁੰਦੇ ਸੀਗੇ, ਠੀਕ ਹੈ। ਤੇ ਇਕੱਠੇ ਕਰਕੇ ਭਾਈ ਸਾਰੇ ਜਣੇ ਇੱਕ ਘਰ ਦੇ ਵਿੱਚ ਇਹ ਮਾਲਪੂੜੇ ਸੀਗੇ ਜਿਹੜੇ ਉਹ ਤਿਆਰ ਕਰਦੇ ਹੁੰਦੇ ਸੀਗੇ। ਪਰ ਅੱਜ ਕੱਲ੍ਹ ਇਹ ਚੀਜ਼ਾਂ ਬਈ ਬਿਲਕੁਲ ਅਲੋਪ ਹੋ ਚੁੱਕੀਆਂ ਨੇ। ਇਹ ਚੀਜ਼ਾਂ ਦੀ ਜਗ੍ਹਾ ਲੈ ਲਈ ਆ ਭਾਈ ਪੀਜ਼ੇ ਬਰਗਰਾਂ ਨੇ, ਨੂਡਲਾਂ ਨੇ, ਹੈ ਨਾ, ਪੇਸਟੀਆਂ ਪੈਟੀਆਂ, ਹੋਰ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ। ਫੇਰ ਕਹਿੰਦੇ ਨੇ ਭਾਈ ਸਾਡੀ ਸਿਹਤ ਖਰਾਬ ਹੁੰਦੀ ਹੈ। ਇਹ ਚੀਜ਼ਾਂ ਹੁੰਦੀ ਤੇ ਹੈਲਦੀ, ਕਿਉਂਕਿ ਪਹਿਲਾਂ ਸਰ੍ਹੋਂ ਦੇ ਤੇਲ ਹੁੰਦੇ ਸੀ ਜਿਹੜੇ ਆਪਣੇ ਘਰ ਦੇ ਸਰ੍ਹੋਂ ਦੇ ਤੇਲ ਹੋਇਆ ਕਰਦੇ ਸੀਗੇ ਤੇ ਗੁੜ ਆ ਜਿਹੜਾ ਉਹ ਵੀ ਕੋਈ ਸਿਹਤ ਲਈ ਮਾੜਾ ਨਹੀਂ ਹੈਗਾ, ਠੀਕ ਹੈ ਜੀ। ਤੇ ਆਹ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਮਤਲਬ ਕਿ ਹੈਲਦੀ ਚੀਜ਼ ਹੋਇਆ ਕਰਦੀ ਸੀਗੀ। ਤੇ ਪਰ ਅੱਜ ਕੱਲ੍ਹ ਹੁਣ ਉਹ ਤੁਹਾਨੂੰ ਪਤਾ ਹੀ ਹੈ ਫਾਸਟ ਫੂਡ ਵਾਲਾ ਸਿਸਟਮ ਜਿਹੜਾ ਸਾਰਾ ਮੈਦੇ ਨਾਲ ਤਿਆਰ ਹੁੰਦਾ ਭਾਈ। ਬਾਕੀ ਚਲੋ ਥੋੜ੍ਹਾ ਬਹੁਤਾ ਕਦੇ ਕਦੇ ਚੱਲ ਜਾਂਦਾ, ਪਰ ਆਹ ਚੀਜ਼ਾਂ ਬਿਲਕੁਲ ਅਲੋਪ ਹੋ ਚੁੱਕੀਆਂ ਨੇ ਜੋ ਕਿ ਨਹੀਂ ਸੀ ਹੋਣੀਆਂ ਚਾਹੀਦੀਆਂ। ਪਰ ਭਾਈ ਆਪਾਂ ਨਹੀਂ ਉਹ ਇਹਨਾਂ ਨੂੰ ਅਲੋਪ ਹੋਣ ਦਿੰਦੇ, ਆਪਾਂ ਤਾਂ ਹਜੇ ਵੀ ਭਾਈ ਖਾਈ ਜਾਂਦੇ ਹਾਂ। ਸੋ ਆਹ ਦੇਖੋ ਤੁਸੀਂ ਪੂੜੇ ਦਾ ਕਲਰ ਚੈੱਕ ਕਰੋ, ਮੈਂ ਕਿਹਾ ਜਮੀ ਸਿਰੇ ਹੀ ਲੱਗਿਆ ਪਿਆ, ਹੈ ਨਾ। ਜੇ ਨਾਲ ਖੀਰ ਹੋਵੇ ਫਿਰ ਜਮੀ ਅੱਤ ਦਾ ਕੀ ਐਂਡ ਹੋ ਜੇ ਬਈ ਐਂਡ। ਕਰੋ ਚੈੱਕ ਤੁਸੀਂ, ਕਲਰ ਚੈੱਕ ਕਰੋ ਯਾਰ, ਕਿੰਨਾ ਸੋਹਣਾ ਬਣ ਕੇ ਨਿਕਲਿਆ, ਹੈ ਨਾ। ਮੈਂ ਕਿਹਾ ਕਿਆ ਹੀ ਬਾਤਾਂ ਨੇ, ਕਿਆ ਬਾਤ ਹੈ ਜੀ, ਜਮਾਂ ਸਿਰੇ ਹੀ ਲੱਗਿਆ ਪਿਆ। ਸੋ ਭਾਈ ਤੁਸੀਂ ਵੀ ਮੈਂ ਕਹਿੰਦਾ ਜੇ ਬਾਹਰ ਦਾ ਤਲਿਆ ਫਲਿਆ ਖਾਣ ਦੀ ਬਜਾਏ ਘਰੇ ਇੱਦਾਂ ਦੀ ਚੀਜ਼ ਤਿਆਰ ਕਰਕੇ ਖਾ ਲਓ, ਹੈ ਨਾ। ਨਾਲੇ ਤਾਂ ਹੈਲਦੀ ਹੋਊਗੀ, ਨਾਲੇ ਸਾਫ਼ ਸਫਾਈ ਵਾਲੀ ਹੋਊਗੀ, ਕਿਉਂਕਿ ਤੁਸੀਂ ਆਪ ਬਣਾਓਗੇ। ਬਾਹਰ ਤਾਂ ਫਿਰ ਤੁਹਾਨੂੰ ਭਾਈ ਹਾਲਾਤ ਪਤਾ ਹੀ ਹੈ, ਇੱਕ ਹੱਥ ਨਾਲ ਖੁਰਕ ਕਰੀ ਜਾਂਦਾ, ਦੂਜੇ ਹੱਥ ਨਾਲ ਭਾਈ ਫਿਰ ਪੁੜੀ ਜਿਹੀ ਪਾੜ ਕੇ ਹੱਥ 'ਤੇ ਉਹਨੂੰ ਤੜਕਿਆ ਕੇ ਜੇ ਚੱਲ ਅੰਦਰ ਨੂੰ, ਇਹੋ ਜਿਹੇ ਸਿਸਟਮ ਹੁੰਦੇ ਨੇ, ਹੈ ਨਾ। ਘਰੇ ਕਮ ਸੇ ਕਮ ਜੇ ਤੁਸੀਂ ਹੱਥ ਪੈਰ ਨਹੀਂ ਵੀ ਧੋਓਗੇ ਹੱਥ ਵਗੈਰਾ ਚੰਗੀ ਤਰ੍ਹਾਂ, ਤਾਂ ਤੁਹਾਡੇ ਭਾਈ ਆਪਣਾ ਉਹ ਤਾਂ ਖਾਵਾਂਗੇ ਆਪਾਂ ਕਮ ਸੇ ਕਮ, ਲੋਕਾਂ ਦਾ ਖਾਣ ਦੀ ਬਜਾਏ ਗੰਦ, ਹੈ ਕਿ ਨਹੀਂ? ਇਸੇ ਕਰਕੇ ਭਾਈ ਘਰੇ ਤਿਆਰ ਕਰਕੇ ਖਾਓ। ਤੇ ਆਹ ਸਾਡਾ ਪੂੜਾ ਦੇਖੋ ਭਾਈ। ਤੇ ਵੀਡੀਓ ਨੂੰ ਬਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ ਲਈ ਮਿਹਨਤ ਬਹੁਤ ਲੱਗਦੀ ਹੈ ਭਾਈ ਜੀ, ਹੈ ਨਾ। ਰਿਕਾਰਡ ਵੀ ਕਰਨੀ ਪੈਂਦੀ ਹੈ ਉਸ ਤੋਂ ਪਹਿਲਾਂ, ਤੇ ਪਹਿਲਾਂ ਪੂੜੇ ਤਿਆਰ ਕਰੇ ਆਪਾਂ ਨੇ ਸਾਰਾ ਕੁਛ, ਬਹੁਤ ਟਾਈਮ ਲੱਗ ਜਾਂਦਾ।
ਆਹ ਲਓ ਜੀ, ਤਕਰੀਬਨ ਪੂੜਾ ਆਪਣਾ ਰੈਡੀ ਹੈ ਤੇ ਹੁਣ ਆਊਗਾ ਇਹ ਭਾਈ ਆਪਣੇ ਬੋਈਏ 'ਚ ਕਹਿ ਲਓ ਜਾਂ ਛਾਬੇ 'ਚ ਕਹਿ ਲਓ। ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ।